ਸਰਹੱਦੀ ਕਸਬਾ ਡੇਰਾ ਬਾਬਾ ਨਾਨਕ 'ਚ ਸੰਤ ਫਰਾਂਸਿਸ ਕਾਨਵੈਂਟ ਸਕੂਲ ਵੱਲੋਂ ਹਰ ਸਾਲ ਦੀ ਤਰ੍ਹਾਂ ਵਾਤਾਵਰਨ ਦਿਵਸ ਅੱਜ ਵੀ ਮਨਾਇਆ ਗਿਆ, ਜਿੱਥੇ ਇਸ ਮੌਕੇ ਮੁੱਖ ਮਹਿਮਾਨ ਵਜੋਂ ਸਕੂਲ ਦੇ ਡਾਇਰੈਕਟਰ ਫਾਦਰ ਪੌਲ ਨੇ ਸਾਰੇ ਪ੍ਰੋਗਰਾਮ ਦੀ ਰਹਿਨੁਮਾਈ ਕੀਤੀ, ਉੱਥੇ ਸੰਤ ਫਰਾਂਸਿਸ ਕਾਨਵੈਂਟ ਸਕੂਲ ਦੇ ਫਾਦਰ ਅਮੁੱਲ ਅਤੇ ਹੋਰ ਸਟਾਫ ਮੈਂਬਰਾਂ ਨੇ ਸਕੂਲ ਦੇ ਬੱਚਿਆਂ ਨੂੰ ਨਾਲ ਲੈ ਕੇ ਪੌਦੇ ਲਗਾਏ ਅਤੇ ਵਾਤਾਵਰਨ ਦਿਵਸ ਵਿੱਚ ਆਪਣਾ ਯੋਗਦਾਨ ਪਾਇਆ। ਇਸ ਮੌਕੇ ਬੋਲਦਿਆਂ ਵੱਖ-ਵੱਖ ਬੁਲਾਰਿਆਂ ਨੇ ਗਲੋਬਲ ਵਾਰਮਿੰਗ ਦੇ ਖਤਰੇ ਤੇ ਚਿੰਤਾ ਪ੍ਰਗਟ ਕੀਤੀ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਰੁੱਖ ਲਗਾ ਕੇ ਵਾਤਾਵਰਨ ਨੂੰ ਸਾਫ਼, ਸ਼ੁੱਧ ਅਤੇ ਹਰਿਆ ਭਰਿਆ ਬਣਾਉਣ।
ਅੱਜ Saint Francis Convent School Dera Baba Nanak ਵਨ ਮਹੋਤਸਵ ਮਨਾਉਣ ਦਾ ਦਿਵਸ ਹੈ। ਅੱਜ ਦਾ ਦਿਨ ਮਾਰਨਿੰਗ ਅਸੈਂਬਲੀ ਦੇ ਸਮੇਂ ਬੱਚੇ ਆਪਣੀ Speech ਦੇ ਰਾਹੀਂ ਵਨ ਮਹੋਤਸਵ ਦਾ ਮਹੱਤਵ ਬਾਰੇ ਸਮਝਾਇਆ। ਉਹਦਾ ਇੰਪੋਰਟੈਂਸ ਸਾਰਿਆਂ ਨੂੰ ਸਮਝਾਉਣ ਲਈ ਬੱਚੇ ਸਕਿੱਟ ਪੇਸ਼ ਕੀਤਾ ਅਤੇ ਉਹਦੇ ਨਾਲ ਨਾਲ ਅੱਜ ਦਾ ਦਿਨ ਸਾਡਾ ਸਕੂਲ ਦਾ ਕੰਪਾਊਂਡ ਦੇ ਵਿੱਚ ਕਾਫੀ ਦਰਖਤਾਂ ਲਗਾ ਕੇ ਇਕੋ ਫਰੈਂਡਲੀ ਐਟਮੋਸਫੇਅਰ ਬਣਾਉਣ ਦਾ ਪਲਾਨਿੰਗ ਕੀਤਾ ਹੈ ਅਤੇ ਬੱਚਿਆਂ ਦੇ ਸਹਿਯੋਗ ਦੇ ਨਾਲ, ਟੀਚਰ ਸਾਹਿਬਾਨ ਦੇ ਸਹਿਯੋਗ ਨਾਲ ਮੈਨੇਜਮੈਂਟ ਪੂਰਾ ਸਪੋਰਟ ਦੇ ਰਹੇ ਨੇ। ਅੱਜ ਕਾਫੀ ਦਰਖਤਾਂ ਅਸੀਂ ਲਗਾਇਆ ਹੈ। ਮੈਂ ਇਸ ਮੌਕੇ ਤੇ ਸਾਰਿਆਂ ਨੂੰ ਇਹ ਆਦੇਸ਼ ਦਿੰਦਾ ਹਾਂ, ਇਕੋ ਫਰੈਂਡਲੀ ਐਟਮੋਸਫੇਅਰ ਅਸੀਂ ਕ੍ਰੀਏਟ ਕਰੇਗਾ ਤਾਂ ਸਾਡਾ ਮਾਹੌਲ ਵਧੀਆ ਰਹੇਗਾ, ਅੱਛਾ ਮਾਹੌਲ ਬਣਾ ਕੇ ਰੱਖਣ ਦੇ ਲਈ ਅਸੀਂ ਕਾਮਯਾਬੀ ਬਣੇਗਾ। So thank you.
ਅੱਜ ਆਪਾਂ ਆਪਣੇ school Saint Francis Convent School Dera Baba Nanak ਵਿਖੇ ਅ, ਜਿਹੜਾ ਪਹਿਲੀ ਵਾਰੀ ਜਿਹੜਾ ਵਣ ਮਹੋਤਸਵ ਜਿਹੜਾ ਵਾ, ਇਨਵਾਇਰਮੈਂਟਲ ਡੇ ਜਿਹੜਾ ਵਾ, ਉਹਨੂੰ ਆਪਾਂ ਸੈਲੀਬ੍ਰੇਟ ਜਿਹੜਾ ਵਾ ਕੀਤਾ। ਔਰ ਇਹ ਸਾਡੀ ਜਿਹੜੀ ਇੱਕ ਛੋਟੀ ਜੀ ਕੋਸ਼ਿਸ਼ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਕ ਪੋਲੂਸ਼ਨ ਦੀ ਜਿਹੜੀ ਆ, ਧਰਤੀ ਦੇ ਤਪੀਕਰਨ ਦੀ ਜਿਹੜੀ ਆ, ਗਲੋਬਲ ਵਾਰਮਿੰਗ ਦੀ ਜਿਹੜੀ ਆ ਇੱਕ ਬਹੁਤ ਭਿਆਨਕ ਸਮੱਸਿਆ ਜਿਹੜੀ ਆ ਉਹ ਬਣਦੀ ਜਾ ਰਹੀ ਆ, ਔਰ ਉਹਨੂੰ ਆਪਾਂ ਜਿਹੜਾ ਘੱਟ ਕਰਨ ਦਾ ਇੱਕ ਛੋਟਾ ਜਿਹਾ ਆਪਣੇ ਬੱਚਿਆਂ, ਮੈਨੇਜਮੈਂਟ ਔਰ ਟੀਚਰਸ ਦੇ ਸਹਿਯੋਗ ਦੇ ਨਾਲ ਜਿਹੜਾ ਵਾ ਉਹ ਸ਼ੁਰੂ ਕਰਨ ਦਾ ਜਿਹੜਾ ਵਾ ਉਹ ਯਤਨ ਕੀਤਾ ਹੈ। ਔਰ ਹਰ ਸਾਲ ਆਪਾਂ ਇਵੇਂ ਹੀ ਜਿਹੜਾ ਵਾ ਇਹ ਜਿਹੜਾ ਦਿਨ ਹੈ ਇਹਨੂੰ ਮਨਾਉਂਦੇ ਜਿਹੜਾ ਵਾ ਰਵਾਂਗੇ।
ਅਸੀਂ ਅ, ਆਪਣੇ ਸਕੂਲ ਵਿੱਚ ਵਨ ਮਹੋਤਸਵ ਅੱਜ ਮਨਾਇਆ, ਜਿਹੜਾ ਕਿ ਪਹਿਲੀ ਵਾਰੀ ਵੀ ਐਮ ਮੁਨਸ਼ੀ ਦੁਆਰਾ ਇਨ ਨਾਈਨਟੀਨ ਫਿਫਟੀ ਵਿੱਚ ਬਣਾਇਆ ਗਿਆ ਸੀ। ਐਂਡ ਇਹ ਇਸ ਕਰਕੇ ਬਣਾਇਆ ਗਿਆ ਸੀ ਤਾਂ ਕਿ ਜਿਹੜੀ ਅੱਜ ਕੱਲ੍ਹ ਗਲੋਬਲ ਵਾਰਮਿੰਗ ਇੱਦਾਂ ਵੱਧ ਰਹੀ ਹੈ, ਉਹਨੂੰ ਰੋਕਣ ਵਾਸਤੇ। ਨਾਲੇ ਵੈਸੇ ਵੀ ਜਿਹੜੇ ਟਰੀਜ਼ ਨੇ, ਉਹ ਕਈ ਪੰਛੀਆਂ ਦੇ ਘਰ ਨੇ, ਕਈ ਫੂਡ ਦਾ ਸੋਰਸ ਵੀ ਨੇ, ਐਂਡ ਇਹਨਾਂ ਨੂੰ ਕੱਟਣਾ ਦੀ ਬਹੁਤ ਬੁਰੀ ਗੱਲ ਹੈ। ਅੱਜ ਉਸੇ ਉਸੇ ਮੋਟਿਵ ਨੂੰ ਰੱਖ ਕੇ ਅਸੀਂ ਅੱਜ ਇਹ ਸੈਲੀਬ੍ਰੇਟ ਕੀਤਾ ਆਪਣੇ ਸਕੂਲ 'ਚ।
ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, Punjab ਟੁਡੇ।